ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਹਰ ਵਾਰ ਦੀ ਤਰ੍ਹਾਂ ਅੱਜ ਦੀ ਵੀਡੀਓ ਵਿੱਚ ਆਪਾਂ ਕਰਦੇ ਹਾਂ ਇੱਕ ਨਿਊ ਟੌਪਿਕ ਤੇ ਗੱਲਬਾਤ, ਤੇ ਬਣੇ ਰਹੋ ਤੁਸੀਂ ਅੱਜ ਦੀ ਵੀਡੀਓ ਨਾਲ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਤੇ ਅੱਜ ਦਾ ਜਿਹੜਾ ਟੌਪਿਕ ਹੈ, ਜੋ ਵਿਸ਼ਾ ਮੈਂ ਚੁਣਿਆ ਆ, ਉਹ ਬਹੁਤ ਹੀ ਅਹਿਮ ਜਿਹਾ ਟੌਪਿਕ ਹੈ। ਇੱਕ ਟੌਪਿਕ ਹੈਗਾ ਅਸਲੀ ਤੇ ਨਕਲੀ ਲੋਕਾਂ ਦੀ ਆਪਾਂ ਪਹਿਚਾਣ ਕਿਵੇਂ ਕਰ ਸਕਦੇ ਹਾਂ, ਉਸ ਟੌਪਿਕ ਰਿਲੇਟਡ ਆਪਾਂ ਗੱਲਬਾਤ ਕਰਾਂਗੇ ਅੱਜ। ਅੱਜ ਕੱਲ੍ਹ ਆਪਾਂ ਨੂੰ ਹਰ ਕੋਈ ਚੰਗਾ ਬਣ ਕੇ ਮਿਲਦਾ ਹੈ, ਪਰ ਹੌਲੀ ਹੌਲੀ ਟਾਈਮ ਟੂ ਟਾਈਮ ਇੱਕ ਟਾਈਮ ਐਸਾ ਆਉਂਦਾ ਹੈ ਕਿ ਉਸ ਇਨਸਾਨ ਨੇ ਆਪਾਂ ਨੂੰ ਆਪਣਾ ਅਸਲੀ ਚਿਹਰਾ ਦਿਖਾਈ ਦੇਣਾ ਹੁੰਦਾ ਹੈ। ਤੇ ਇੱਦਾਂ ਦੇ ਲੋਕਾਂ ਦੀ ਆਪਾਂ ਨੂੰ ਟਾਈਮ ਟੂ ਟਾਈਮ ਸਿਰ, ਟਾਈਮ ਤੋਂ ਪਹਿਲਾਂ, ਸਮੇਂ ਤੋਂ ਪਹਿਲਾਂ ਪਹਿਚਾਣ ਆ ਜੇ ਤਾਂ ਬਹੁਤ ਵਧੀਆ ਗੱਲ, ਕਿਉਂਕਿ ਕਈ ਲੋਕ ਜਜ਼ਬਾਤੀ ਹੁੰਦੇ ਨੇ, ਸੋ ਉਹ ਜ਼ਿਆਦਾ ਹਰਟ ਹੋ ਜਾਂਦੇ ਨੇ। ਤੇ ਸੋ ਇੱਦਾਂ ਦੇ ਲੋਕਾਂ ਤੋਂ ਪਹਿਲਾਂ ਹੀ ਆਪਾਂ ਨੂੰ ਅਵੇਅਰ ਰਹਿਣਾ ਚਾਹੀਦਾ ਆ। ਤੇ ਆਪਾਂ ਵੀਡੀਓ ਵਿੱਚ ਹੋਰ ਕਰਦੇ ਹਾਂ ਗੱਲਬਾਤ, ਤੁਹਾਨੂੰ ਦੱਸਦੇ ਹਾਂ ਕਿ ਅਸਲੀ ਤੇ ਨਕਲੀ ਲੋਕ ਕਿੱਦਾਂ ਦੇ ਹੁੰਦੇ ਆ। ਆਪਣੀ ਜ਼ਿੰਦਗੀ ਵਿੱਚ ਨਾ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਆ ਲਾਈਫ ਦੇ ਵਿੱਚ, ਹੈ ਨਾ? ਲਾਈਫ ਹੈ, ਜ਼ਿੰਦਗੀ ਦੇ ਵਿੱਚ ਕੁਝ ਚੰਗੇ ਲੋਕ ਮਿਲਦੇ ਆ ਜ਼ਿੰਦਗੀ 'ਚ, ਕੁਝ ਮਾੜੇ ਮਿਲਦੇ ਆ। ਸੋ ਆਪਾਂ ਨੂੰ ਮਤਲਬ ਪਹਿਚਾਣ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਆਪਾਂ ਨੂੰ ਜੇ ਆਪਾਂ ਚੰਗੇ ਆ ਤਾਂ ਆਪਾਂ ਨੂੰ ਸਾਰੇ ਚੰਗੇ ਹੀ ਲੱਗਣਗੇ, ਆਪਾਂ ਨੂੰ ਵਧੀਆ ਹੀ ਲੱਗਣਗੇ ਕਿ ਹਾਂਜੀ ਇਹ ਵਧੀਆ ਹੀ ਹੋਣਗੇ, ਪਰ ਅੰਦਰੋਂ ਉਹਨਾਂ ਦੀ ਕੀ ਹੁੰਦਾ ਇਹ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ। ਉਹ ਐਨ ਮੌਕੇ 'ਤੇ ਆਪਾਂ ਨੂੰ ਆਪਣਾ ਅਸਲੀ ਚਿਹਰਾ ਜੋ ਕਿ ਦਿਖਾ ਦਿੰਦੇ ਨੇ। ਅੱਜ ਕੱਲ੍ਹ ਦੀ ਜਿਹੜੀ ਲਾਈਫ ਆ ਉਹਦੇ ਵਿੱਚ ਇੱਦਾਂ ਹੋ ਗਿਆ ਹੈ ਕਿ ਆਪਾਂ ਕਿਸੇ ਦਾ ਵੀ ਅਸਲੀ ਚਿਹਰਾ ਫੜ ਨਹੀਂ ਸਕਦੇ। ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ ਕਿਸੇ ਬਾਰੇ ਕਿ ਹਾਂਜੀ ਉਹ ਕਿੱਦਾਂ ਦਾ ਆ, ਮਤਲਬ ਉਹ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ ਕਿ ਉਹਦੇ ਦਿਲ 'ਚ ਕੀ ਹੈ, ਹੈ ਨਾ? ਕੁਛ ਨਹੀਂ ਆਪਾਂ ਨੂੰ ਹੁੰਦੀ ਇਸ ਚੀਜ਼ ਦੀ ਨੌਲੇਜ। ਅਤੇ ਆਪਾਂ ਨੂੰ ਇੱਦਾਂ ਦੇ ਲੋਕ ਵੀ ਮਿਲਦੇ ਆ ਜੋ ਮੂੰਹ 'ਤੇ ਕੁਛ ਹੋਰ ਹੁੰਦੇ ਆ ਅਤੇ ਆਪਣੇ ਪਿੱਠ ਪਿੱਛੇ ਕੁਛ ਹੋਰ ਹੁੰਦੇ ਆ, ਹੈ ਨਾ? ਲਾਈਫ 'ਚ ਇੱਦਾਂ ਚੱਲਦਾ ਆ। ਆਪਣੇ ਫਰੈਂਡ ਸਰਕਲ 'ਚ ਲਾ ਲਓ, ਦੋਸਤ ਲਾ ਲਓ, ਮਿੱਤਰ, ਰਿਸ਼ਤੇਦਾਰ ਕੋਈ ਵੀ ਆ, ਹੈ ਨਾ? ਅਤੇ ਇੱਦਾਂ ਦੇ ਲੋਕ ਹੁੰਦੇ ਆ, ਮਤਲਬ ਆਪਣੇ ਮੂੰਹ 'ਤੇ ਆਪਣੇ ਹੋਣਗੇ ਬਟ ਪਿੱਠ ਪਿੱਛੇ ਚੁਗਲੀ, ਨਿੰਦਿਆ, ਯੇ ਵੋ। ਸੋ ਇੱਦਾਂ ਦੇ ਲੋਕਾਂ ਤੋਂ ਆਪਾਂ ਨੂੰ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ। ਹੁਣ ਤੁਸੀਂ ਕਿਸੇ 'ਤੇ ਟਰਸਟ ਕਰਕੇ ਕਿਸੇ ਨੂੰ ਗੱਲ ਦੱਸ ਰਹੇ ਹੋ, ਕੋਈ ਵੀ ਕਿਸੇ ਨੂੰ ਟਰਸਟ ਕਰਕੇ ਗੱਲ ਦੱਸ ਰਹੇ ਹੋ, ਚਲੋ ਸ਼ੇਅਰ ਕਰ ਰਹੇ ਹਾਂ ਆਪਾਂ ਕਿਸੇ ਨੂੰ ਗੱਲ, ਜੇ ਹੁਣ ਉਹੀ ਗੱਲ ਜਿਹਦੀ ਆਪਾਂ ਗੱਲ ਕੀਤੀ, ਸ਼ੇਅਰ ਕੀਤੀ, ਉਹ ਅੱਗੇ ਜਾ ਕੇ ਦੱਸੇਗਾ ਫਿਰ? ਇੱਦਾਂ ਦੇ ਲੋਕਾਂ ਤੋਂ ਵੀ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਆਪਣਾ ਅਸਲੀ ਚਿਹਰਾ ਨਹੀਂ ਦਿਖਾਉਣਗੇ ਕਦੀ ਵੀ। ਉਹ ਤੁਹਾਡੇ ਸਾਹਮਣੇ ਕਹਿਣਗੇ ਹਾਂਜੀ ਹਾਂਜੀ, ਤੁਹਾਡੀ ਆਵਾਜ਼ 'ਚ, ਮਤਲਬ ਜੋ ਤੁਸੀਂ ਗੱਲ ਕਰ ਰਹੇ ਹੋ ਉਹਦੇ ਵਿੱਚ ਹਾਂ 'ਚ ਹਾਂ ਮਿਲਾਉਣਗੇ, ਪਰ ਅੱਗੇ ਜਾ ਕੇ ਜਦੋਂ ਟਾਈਮ ਪੈਂਦਾ ਉਹ ਉਸਨੂੰ ਇੱਕ ਚੁਗਲੀ ਕਹਿ ਸਕਦੇ ਹਾਂ, ਚੁਗਲੀ ਕਰ ਦਿੰਦੇ ਆ ਕਿ ਹਾਂਜੀ ਉਹਨੇ ਉੱਦਾਂ ਕਿ ਉੱਦਾਂ। ਸੋ ਇੱਦਾਂ ਲੜਾਈਆਂ ਵੱਧਦੀਆਂ ਆ ਅਤੇ ਇੱਦਾਂ ਦੇ ਲੋਕਾਂ ਤੋਂ ਆਪਾਂ ਨੂੰ ਹਮੇਸ਼ਾ ਸਾਵਧਾਨ ਰਹਿਣਾ ਚਾਹੀਦਾ ਆ। ਕਈ ਲੋਕ ਇੱਦਾਂ ਦੇ ਹੁੰਦੇ ਆ, ਮਤਲਬ ਆਪਣੇ ਨਾਲ ਸਿਰਫ ਦਿਖਾਵੇ ਲਈ ਹੀ ਜੁੜੇ ਹੁੰਦੇ ਆ, ਆਪਾਂ ਨੂੰ ਉਹਨਾਂ ਨੂੰ ਆਪਣੇ ਦੁੱਖ ਸੁੱਖ ਨਾਲ ਕੋਈ ਫਰਕ ਨਹੀਂ ਹੁੰਦਾ, ਕੋਈ ਮਤਲਬ ਨਹੀਂ ਹੁੰਦਾ, ਸਿਰਫ ਅਤੇ ਸਿਰਫ ਦਿਖਾਵੇ ਲਈ ਕਿ ਹਾਂਜੀ ਫਿਰ ਜੇ ਅਸੀਂ ਅਲੱਗ ਹੋ ਗਏ ਜਾਂ ਕੋਈ ਵੀ ਰਿਸ਼ਤਾ ਆ, ਮਤਲਬ ਜੋ ਦੁਨਿਆਵੀ ਰਿਸ਼ਤੇ ਬਣੇ ਹੋਏ ਨੇ ਉਹਨਾਂ ਦੀ ਗੱਲ ਕਰ ਰਹੀ ਹਾਂ ਮੈਂ, ਮਤਲਬ ਕੋਈ ਵੀ ਰਿਸ਼ਤਾ ਆ, ਹੈ ਨਾ, ਮਤਲਬ ਜਿਹੜੀ ਔਰਤ ਹੁੰਦੀ ਆ ਉਸਦੇ ਕਈ ਰਿਸ਼ਤੇ ਬਣ ਜਾਂਦੇ ਨੇ ਮੈਰਿਜ ਤੋਂ ਬਾਅਦ, ਹੈ ਨਾ। ਸੋ ਮਤਲਬ ਕਈ ਰਿਸ਼ਤੇ ਇੱਦਾਂ ਦੇ ਹੁੰਦੇ ਆ ਉਹਦੀ ਲਾਈਫ 'ਚ ਕਿ ਉਹ ਸਿਰਫ ਦਿਖਾਵੇ ਲਈ, ਉੱਪਰੋਂ ਉੱਪਰੋਂ, ਅੰਦਰੋਂ ਕੁਛ ਹੋਰ ਅਤੇ ਬਾਹਰੋਂ ਕੁਛ ਹੋਰ। ਸੋ ਆਪਾਂ ਨੂੰ ਇੱਦਾਂ ਦੇ ਲੋਕਾਂ ਤੋਂ ਵੀ ਬਚ ਕੇ ਰਹਿਣਾ ਚਾਹੀਦਾ ਆ। ਇੱਕ ਗੱਲ ਕਹਿਣ ਲੱਗੀ ਹਾਂ ਕਿ ਜੇਕਰ ਤੁਸੀਂ ਕਿਸੇ ਨਾਲ ਦਿਖਾਵੇ ਦੇ ਤੌਰ 'ਤੇ ਨਾ ਰਵੋ, ਜੇ ਤੁਸੀਂ ਕਿਸੇ ਦਾ ਕਰਨਾ ਆ ਤਾਂ ਦਿਲੋਂ ਕਰੋ, ਉਸਨੂੰ ਦਿਲੋਂ ਆਪਣਾ ਮੰਨੋ। ਕਿਸੇ ਨਾਲ ਇੱਦਾਂ ਦਿਖਾਵੇ ਦੀ ਤੁਸੀਂ ਨਫ਼ਰਤ ਕਰ ਲਓ, ਪਰ ਆਪਣਾ ਪਣਾ ਜਿਹੜਾ ਉਹ ਦਿਖਾਵੇ ਦਾ ਨਾ ਕਰੋ, ਠੀਕ ਹੈ। ਇਹਦੇ ਨਾਲ ਅਗਲਾ ਬੰਦਾ ਜ਼ਰੂਰ ਹਰਟ ਹੁੰਦਾ ਇੱਕ ਨਾ ਇੱਕ ਦਿਨ। ਸੋ ਇੱਦਾਂ ਦੇ ਲੋਕਾਂ ਤੋਂ ਆਪਾਂ ਨੂੰ ਬਚ ਕੇ ਰਹਿਣਾ ਚਾਹੀਦਾ ਆ। ਉਹਨਾਂ ਦਾ ਚਿਹਰਾ ਇੱਕ ਹੋਊਗਾ, ਆਪਣੇ ਸਾਹਮਣੇ ਇੱਕ ਚਿਹਰਾ ਹੋਊ, ਪਰ ਮਤਲਬ ਜਦੋਂ ਕਿਸੇ ਕੋਲ ਗੱਲ ਕਰਦੇ ਆ ਤਾਂ ਉਹਨਾਂ ਦੇ ਅਨੇਕਾਂ ਚਿਹਰੇ ਹੀ ਅੱਗੇ ਆ ਜਾਂਦੇ ਆ। ਹੁਣ ਅਸਲੀ ਅਤੇ ਨਕਲੀ ਦੀ ਗੱਲ ਕਰਦੇ ਹਾਂ। ਜਿਹੜੇ ਤੁਹਾਡੇ ਅਸਲੀ ਲੋਕ ਹੁੰਦੇ ਆ, ਉਹ ਤੁਹਾਡੇ 'ਤੇ ਕਿੰਨਾ ਮਰਜ਼ੀ ਮਾੜਾ ਟਾਈਮ ਆ ਜੇ, ਉਹ ਹਮੇਸ਼ਾ ਤੁਹਾਡੇ ਨਾਲ ਰਹਿਣਗੇ। ਅਤੇ ਜਿਹੜੇ ਹੁੰਦੇ ਆ ਮਾੜੇ ਲੋਕ, ਬੁਰੇ ਲੋਕ, ਜਿਹੜੇ ਆਪਣੇ ਉੱਪਰੋਂ ਉੱਪਰੋਂ ਆਪਣੇ ਨਾਲ ਹੁੰਦੇ ਆ, ਬਟ ਉਹ ਆਪਣੇ ਨਾਲ ਵੈਸੇ ਨਹੀਂ ਹੁੰਦੇ। ਉਹ ਆਪਣੇ 'ਤੇ ਮਾੜਾ ਸਮਾਂ ਆ ਜੇ, ਉਹ ਆਪਣਾ ਨੰਬਰ ਤੱਕ ਬਦਲ ਲੈਂਦੇ ਆ ਜਾਂ ਫੋਨ ਚੱਕਣਾ ਬੰਦ ਕਰ ਦਿੰਦੇ ਆ। ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਨਕਲੀ ਲੋਕ ਹੁੰਦੇ ਆ, ਆਪਣੇ ਨਾਲ ਮਤਲਬ ਜੇ ਉਹ ਫੋਨ ਚੱਕ ਵੀ ਲੈਣਗੇ ਤਾਂ ਆਪਣੀ ਜੋ ਆਪਾਂ ਨੂੰ ਦੁੱਖ ਤਕਲੀਫ ਹੈ ਉਸ ਨੂੰ ਇਗਨੋਰ ਕਰਕੇ ਆਪਣੀਆਂ ਦੁੱਖ ਤਕਲੀਫਾਂ ਸੁਣਾਉਣ ਲੱਗ ਜਾਣਗੇ। ਇੱਦਾਂ ਹੁੰਦਾ, ਨਕਲੀ ਲੋਕ ਇੱਦਾਂ ਕਰਦੇ ਆ। ਅਤੇ ਸੋ ਇੱਦਾਂ ਦੇ ਲੋਕਾਂ ਤੋਂ ਵੀ ਜ਼ਰੂਰ ਅਵੇਅਰ ਰਵੋ, ਠੀਕ ਹੈ, ਕਿਉਂਕਿ ਦੁੱਖ ਸੁੱਖ ਹਰ ਇਨਸਾਨ 'ਤੇ ਆਉਂਦੇ ਜਾਂਦੇ ਰਹਿੰਦੇ ਨੇ। ਸੋ ਉਸ ਟਾਈਮ 'ਤੇ ਹੀ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਣਾ ਕੌਣ ਹੈ ਅਤੇ ਬੇਗਾਨਾ ਕੌਣ ਹੈ, ਆਪਣੇ ਨਾਲ ਅਸਲੀ ਤੌਰ 'ਤੇ ਆਪਣੇ ਨਾਲ ਕੌਣ ਜੁੜਿਆ ਹੋਇਆ ਅਤੇ ਨਕਲੀ ਤੌਰ 'ਤੇ ਆਪਣੇ ਨਾਲ ਕੌਣ ਜੁੜਿਆ ਹੋਇਆ। ਸੋ ਇੱਦਾਂ ਦੇ ਲੋਕਾਂ ਦੀ ਪਹਿਚਾਣ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਹਰਟ ਨਾ ਹੋ ਸਕੀਏ। ਅਤੇ ਇੱਕ ਹੋ ਜਾਂਦਾ ਕਿ ਜਦੋਂ ਤੁਸੀਂ ਥੋੜ੍ਹਾ ਜਿਹਾ ਕਾਮਯਾਬ ਹੋਣ ਲੱਗਦੇ ਹੋ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਕੋਈ ਵੀ ਆਪਾਂ ਨੂੰ ਕਾਮਯਾਬੀ ਮਿਲਦੀ ਹੈ, ਤਾਂ ਇਹ ਲੋਕ ਤੁਹਾਡੇ ਤੋਂ ਜੈਲਸ ਜਿਹੇ ਹੋਣ ਲੱਗ ਜਾਂਦੇ ਆ, ਤੁਹਾਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦੇਣਗੇ।
ਮਤਲਬ ਜੈਲਸੀ ਇਫੈਕਟ ਹੀ ਆ ਜਾਂਦਾ ਹੈ ਉਹਨਾਂ ਦੇ ਵਿੱਚ। ਤੇ ਉਸੇ ਤਰਫ ਦੂਸਰੇ ਲੋਕ ਉਹ ਜਿਹੜੇ ਹੁੰਦੇ ਆ ਕਿ ਚਲੋ ਹੁਣ ਇਹ ਕਾਮਯਾਬ ਹੋ ਗਿਆ, ਹੁਣ ਇਹਦੇ ਨਾਲ ਮਤਲਬ ਗੱਲਾਂ ਬਾਤਾਂ ਵਧੀਆ ਆਪਾਂ ਰੱਖਦੇ ਹਾਂ, ਹੈ ਨਾ, ਰਿਸ਼ਤਾ ਵਧੀਆ ਰੱਖਦੇ ਹਾਂ, ਇੱਦਾਂ ਉੱਦਾਂ ਵੀ। ਜਦੋਂ ਮਤਲਬ ਉਹ 'ਤੇ ਮਾੜਾ ਟਾਈਮ ਹੁੰਦਾ, ਉਦੋਂ ਉਹਨੂੰ ਬੁਲਾ ਕੇ ਨਹੀਂ ਰਾਜੀ, ਬਟ ਜਦੋਂ ਉਹ ਕਾਮਯਾਬ ਹੋ ਜਾਂਦਾ। ਇੱਥੇ ਵੀ ਦੋ ਤਰ੍ਹਾਂ ਦੇ ਲੋਕ ਪਾਏ ਜਾਂਦੇ ਆ, ਇੱਕ ਤਾਂ ਉਹ ਜਿਹੜੇ ਜੈਲਸ ਹੋ ਜਾਂਦੇ ਆ ਅਤੇ ਇੱਕ ਉਹ ਜਿਹੜੇ ਆਪਣੀ ਕਾਮਯਾਬੀ ਕਰਕੇ ਜਿਨ੍ਹਾਂ ਨੇ ਕਦੇ ਆਪਾਂ ਨੂੰ ਜ਼ਿੰਦਗੀ 'ਚ ਬੁਲਾਇਆ ਵੀ ਨਹੀਂ ਹੁੰਦਾ, ਹੈ ਨਾ, ਆਪਣੇ ਤੋਂ ਦੂਰ ਦੂਰ ਰਹਿੰਦੇ ਜਦੋਂ ਆਪਣਾ ਮਾੜਾ ਟਾਈਮ ਹੁੰਦਾ, ਅਤੇ ਜਦੋਂ ਆਪਣਾ ਚੰਗਾ ਟਾਈਮ ਆ ਜਾਂਦਾ, ਉਦੋਂ ਉਹ ਨੇੜੇ ਨੇੜੇ ਰਹਿੰਦੇ ਆ, ਮਤਲਬ ਫੋਨ ਕਰਦੇ ਆ, ਹੈ ਨਾ, ਕੁਛ ਵੀ। ਅਤੇ ਇੱਦਾਂ ਮਤਲਬ ਇੱਦਾਂ ਦੇ ਲੋਕਾਂ ਤੋਂ ਹਮੇਸ਼ਾ ਬਚ ਕੇ ਰਹੋ, ਠੀਕ ਹੈ। ਜਿਹਨੇ ਆਪਣੇ ਅਸਲੀ ਚਿਹਰਾ ਪਹਿਲਾਂ 'ਚ ਹੀ ਦਿਖਾ ਦਿੱਤਾ ਹੈ, ਤਾਂ ਬਾਅਦ 'ਚੋਂ ਕਾਮਯਾਬੀ ਮਿਲਣ 'ਤੇ ਫਿਰ ਆਪਣਾ ਉਹਦਾ ਅਸਲੀ ਚਿਹਰਾ ਆਪਣੇ ਸਾਹਮਣੇ ਆਏਗਾ ਹੀ ਆਏਗਾ। ਨਕਲੀ ਲੋਕ ਪਤਾ ਕਿੱਦਾਂ ਦੇ ਹੁੰਦੇ ਆ? ਮਤਲਬ ਉਹ ਤੁਹਾਡੇ ਮੂੰਹ 'ਤੇ ਤੁਹਾਡੇ ਹੋਣਗੇ, ਬਟ ਪਿੱਠ ਪਿੱਛੇ ਤੁਹਾਡੀ ਨਿੰਦਿਆ ਚੁਗਲੀ ਅਤੇ ਤੁਹਾਡੀ ਕੋਈ ਵੀ ਗੱਲ ਹੈ ਉਹਦਾ ਮਜ਼ਾਕ ਉਡਾਉਣਗੇ ਆਪਣੇ ਦੋਸਤਾਂ ਮਿੱਤਰਾਂ ਨਾਲ। ਸੋ ਇੱਦਾਂ ਦੇ ਲੋਕਾਂ ਤੋਂ ਵੀ ਜ਼ਰੂਰ ਬਚ ਕੇ ਰਹੋ, ਇਹ ਨਕਲੀ ਲੋਕ ਨੇ। ਜ਼ਿੰਦਗੀ ਦੇ ਵਿੱਚ ਜਿਹੜੇ ਨਕਲੀ ਲੋਕ ਹੁੰਦੇ ਆ, ਉਹਨਾਂ ਦੇ ਆਪਣੀ ਜ਼ਿੰਦਗੀ ਦੇ ਵਿੱਚ ਰਹਿਣ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਆ। ਆਪਣਾ ਮਨੋਬਲ ਹੈ ਜਿਹੜਾ ਉਹ ਟੁੱਟ ਜਾਂਦਾ ਹੈ, ਆਪਾਂ ਕਿਸੇ 'ਤੇ ਟਰਸਟ ਕਰਨ ਯੋਗ ਨਹੀਂ ਰਹਿੰਦੇ, ਆਪਣਾ ਟਰਸਟ ਟੁੱਟ ਜਾਂਦਾ ਹੈ, ਆਪਾਂ ਅੰਦਰੋਂ ਅੰਦਰੀ ਆਪਣੀ ਮੈਂਟਲ ਹੈਲਥ ਖਰਾਬ ਹੋ ਜਾਂਦੀ ਹੈ। ਸੋ ਇੱਦਾਂ ਦੇ ਲੋਕਾਂ ਤੋਂ ਹਮੇਸ਼ਾ ਬਚ ਕੇ ਰਹੋ, ਅਸਲੀ ਅਤੇ ਨਕਲੀ ਲੋਕਾਂ ਦੀ ਪਹਿਚਾਣ ਕਰਨੀ ਸਿੱਖੋ, ਕਿਸੇ 'ਤੇ ਵੀ ਜ਼ਿਆਦਾ ਟਰਸਟ ਨਾ ਕਰੋ, ਕਿਉਂਕਿ ਅੱਜ ਕੱਲ੍ਹ ਲੋਕ ਅੰਦਰੋਂ ਕੁਛ ਹੋਰ ਅਤੇ ਬਾਹਰੋਂ ਕੁਛ ਹੋਰ ਨੇ। ਪਰ ਕਈ ਵਾਰ ਇੱਦਾਂ ਹੁੰਦਾ ਕਿ ਵੀ ਤੁਹਾਨੂੰ ਕਿਸੇ ਬਾਰੇ ਪਤਾ ਹੁੰਦਾ ਆ ਕਿ ਹਾਂ ਉਹ ਮਤਲਬ ਕਿੱਦਾਂ ਦਾ ਆ, ਹੈ ਨਾ, ਮੇਰੇ ਨਾਲ ਹੈਗਾ ਆ, ਆਪਾਂ ਪਰ ਉਹਨੂੰ ਫੀਲ ਨਹੀਂ ਕਰਾਉਂਦੇ। ਕਿਉਂ ਨਹੀਂ ਕਰਾਉਂਦੇ? ਕਿ ਆਪਾਂ ਕਿਉਂ ਕਿਸੇ ਨੂੰ ਹਰਟ ਕਰਨਾ, ਹੈ ਨਾ, ਖਾਸ ਕਰਕੇ ਮੇਰੇ ਵਰਗੇ, ਕਿ ਆਪਾਂ ਨੂੰ ਅਸਲੀ ਚਿਹਰਾ ਸਭ ਦਾ ਪਤਾ ਹੁੰਦਾ ਹੈ, ਪਰ ਆਪਾਂ ਕਹਿ ਦਿੰਦੇ ਚਲੋ ਜਿਵੇਂ ਅਗਲਾ ਚੱਲ ਰਿਹਾ, ਬਟ ਆਪਾਂ ਨੂੰ ਪਤਾ ਹੁੰਦਾ ਕਿ ਅਗਲਾ ਸਾਹਮਣੇ ਵਾਲਾ ਕੀ ਕਹਿਣਾ ਚਾਹੁੰਦਾ ਹੈ, ਕੀ ਉਹਦਾ ਮਤਲਬ ਹੈ, ਕੀ ਮਕਸਦ ਹੈ, ਹੈ ਨਾ। ਸੋ ਇੱਦਾਂ ਦੇ ਲੋਕਾਂ ਤੋਂ ਵੀ ਬਚ ਕੇ ਰਹਿਣਾ ਚਾਹੀਦਾ। ਇੱਦਾਂ ਦੇ ਲੋਕਾਂ ਲਈ ਤੁਸੀਂ ਬਸ ਚੁੱਪ ਰਹੋ, ਠੀਕ ਹੈ, ਉਹਨਾਂ ਨੂੰ ਕੁਛ ਨਾ ਕਹੋ, ਚੁੱਪਚਾਪ ਉਹਨਾਂ ਦੀਆਂ ਦੇਖੀ ਜਾਓ ਕੀ ਕਰਦੇ ਆ, ਅਤੇ ਬਾਕੀ ਟਾਈਮ ਤੋਂ ਟਾਈਮ 'ਤੇ ਇਹਨਾਂ ਲੋਕਾਂ ਦਾ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਹੁੰਦਾ ਹੈ, ਹੈ ਨਾ। ਹਮੇਸ਼ਾ ਉਹਨਾਂ ਲੋਕਾਂ ਲਈ, ਅਸਲੀ ਲੋਕਾਂ ਲਈ ਆਪਣੀ ਇਨਵੈਸਟ ਕਰੋ ਜੋ ਲੋਕ ਤੁਹਾਡੇ ਨਾਲ ਦੁੱਖ 'ਚ ਵੀ ਸੀਗੇ ਅਤੇ ਜਦੋਂ ਤੁਹਾਡੇ 'ਤੇ ਅੱਜ ਚੰਗਾ ਟਾਈਮ ਆਇਆ ਤਾਂ ਉਹ ਅੱਜ ਵੀ ਤੁਹਾਡੇ ਨਾਲ ਨੇ। ਉਹਨਾਂ ਲੋਕਾਂ ਲਈ ਹਮੇਸ਼ਾ ਅਵੇਲੇਬਲ ਰਹੋ, ਉਹਨਾਂ ਲੋਕਾਂ ਲਈ ਹਮੇਸ਼ਾ ਆਪਣੀ ਐਨਰਜੀ ਇਨਵੈਸਟ ਕਰੋ। ਤੁਹਾਡੇ ਅਸਲੀ ਪਤਾ ਕਿਹੜੇ ਹੁੰਦੇ ਆ, ਮਤਲਬ ਅਸਲੀ ਲੋਕ ਆਪਣੀ ਜ਼ਿੰਦਗੀ ਦੇ ਵਿੱਚ, ਜਿਹੜੇ ਮਤਲਬ ਆਪਾਂ ਕੋਈ ਗਲਤੀ ਕਰਦੇ ਹਾਂ, ਉਹ ਆਪਾਂ ਨੂੰ ਆਪਣੀ ਗਲਤੀ ਦੱਸਣਗੇ ਕਿ ਹਾਂਜੀ ਤੁਸੀਂ ਇੱਦਾਂ ਨਾ ਕਰੋ, ਇਹ ਗਲਤੀ ਆ। ਮਤਲਬ ਉਹ ਆਪਾਂ ਨੂੰ ਉਸਦੇ ਫਾਇਦੇ ਅਤੇ ਨੁਕਸਾਨ ਜੋ ਵੀ ਹੈ ਉਹ ਦੱਸਣਗੇ, ਸਮਝਾਉਣਗੇ ਆਪਾਂ ਨੂੰ। ਪਰ ਜਿਹੜੇ ਨਕਲੀ ਲੋਕ ਹੁੰਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਆਪਣੀ ਗੱਲ ਨੂੰ ਹਮੇਸ਼ਾ ਇਗਨੋਰੈਂਸ 'ਚ ਰੱਖਣਗੇ, ਠੀਕ ਹੈ। ਸੋ ਉਹ ਮਤਲਬ ਜੇ ਆਪਣੀ ਕੁਛ ਗਲਤੀ ਵੀ ਹੈ, ਅਸਲੀ ਲੋਕ ਹੁੰਦੇ ਆ ਜਿਹੜੇ, ਉਹ ਆਪਾਂ ਨੂੰ ਆਪਣੀ ਅਸਲੀ ਗਲਤੀ ਵੀ ਜ਼ਰੂਰ ਦੱਸਦੇ ਆ ਕਿ ਹਾਂਜੀ ਇੱਥੇ ਆ ਗਲਤ ਹੈ, ਇੱਥੇ ਆ ਸਹੀ ਹੈ। ਸੋ ਅਸਲੀ ਅਤੇ ਨਕਲੀ ਦੀ ਪਹਿਚਾਣ ਕਰਨੀ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ।
ਜੋ ਤੁਹਾਡੀ ਕਦਰ ਕਰਦਾ, ਜੋ ਤੁਹਾਨੂੰ ਇੱਜ਼ਤ ਦੇ ਰਿਹਾ, ਉਸ ਨੂੰ ਇੱਜ਼ਤ ਦਿਓ। ਜੋ ਤੁਹਾਡੀ ਕਦਰ ਕਰਦਾ, ਉਸਦੀ ਕਦਰ ਕਰੋ, ਠੀਕ ਹੈ? ਹੁਣ ਅਸਲੀ ਲੋਕ ਹੁੰਦੇ ਆ ਜਿਹੜੇ, ਉਹ ਜਦੋਂ ਕੋਈ ਵੀ ਸਲਾਹ ਦਿੰਦੇ ਆ ਨਾ, ਆਪਾਂ ਕੋਈ ਵੀ ਸਲਾਹ ਲੈਂਦੇ ਆ, ਆਪਾਂ ਨੂੰ ਉਹ ਸਭ ਦਾ ਦੇਖਣਗੇ ਕਿ ਹਾਂਜੀ ਕਿਸੇ ਨੂੰ ਨੁਕਸਾਨ ਨਾ ਹੋਵੇ, ਵੀ ਮਤਲਬ ਇੱਦਾਂ ਦੀ ਸਲਾਹ ਦੇਣਗੇ ਕਿ ਯਾਰ ਕਿਸੇ ਦਾ ਨੁਕਸਾਨ ਨਾ ਹੋਵੇ, ਹੈ ਨਾ, ਸਭ ਲਈ ਫਾਇਦੇਮੰਦ ਹੋਵੇ ਜੋ ਵੀ ਆਪਾਂ। ਜਿਹੜੇ ਨਕਲੀ ਲੋਕ ਹੋਣਗੇ, ਉਹ ਸਿਰਫ ਤੇ ਸਿਰਫ ਜਾਂ ਤਾਂ ਉਹ ਇਹ ਦੇਖਣਗੇ ਕਿ ਉਹਨਾਂ ਦਾ ਆਪਣਾ ਭਲਾ ਕਿੱਦਾਂ ਹੁੰਦਾ ਆ, ਜਾਂ ਪਿੱਠ ਪਿੱਛੇ ਬੁਰਾਈ ਬਸ ਆਹ ਹੈ ਨਾ, ਇੱਦਾਂ ਉੱਦਾਂ ਇੱਦਾਂ ਗੱਲਾਂ ਕਰਨਗੇ। ਸੋ ਇੱਦਾਂ ਦੇ ਲੋਕਾਂ ਤੋਂ ਆਪਾਂ ਨੂੰ ਬਚ ਕੇ ਰਹਿਣ ਦੀ ਲੋੜ ਹੈ। ਅਤੇ ਜਿਹੜੇ ਨਕਲੀ ਲੋਕ ਹੁੰਦੇ ਆ, ਉਹ ਨਾ ਹਮੇਸ਼ਾ ਮੂੰਹ 'ਤੇ ਮਿੱਠੇ ਅਤੇ ਦਿਲ ਦੇ ਕੌੜੇ ਹੁੰਦੇ ਆ ਉਹ ਹਮੇਸ਼ਾ। ਬਾਕੀ ਅੱਜ ਕੱਲ੍ਹ ਹਰ ਇਨਸਾਨ ਸਮਝਦਾਰ ਹੈ, ਹੈ ਨਾ, ਸਭ ਨੂੰ ਪਤਾ ਲੱਗ ਹੀ ਜਾਂਦਾ ਕਿ ਇਹ ਕਿੱਦਾਂ ਮੇਰੇ ਨਾਲ ਕੀ ਰਿਐਕਟ ਹੈ ਇਹਦਾ, ਕੀ ਨਹੀਂ। ਅਤੇ ਕਿਸੇ ਦੀ ਵੀ ਮਤਲਬ ਮਿੱਠੀਆਂ ਗੱਲਾਂ ਹੁੰਦੀਆਂ ਨੇ ਜੋ, ਉਹਨਾਂ ਨੂੰ ਦਿਲਸਾਜ਼ੀ ਨਾ ਸਮਝੋ। ਅਗਲੇ ਦੇ ਦਿਲ 'ਚ ਕੀ ਹੈ ਇਹ ਤੁਸੀਂ ਨਹੀਂ ਜਾਣਦੇ ਹੈਗੇ। ਸੋ ਪਲੀਜ਼ ਕਿਸੇ 'ਤੇ ਵੀ ਜਲਦੀ ਟਰਸਟ ਨਾ ਕਰੋ। ਐਟ the last ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਹਰ ਚਮਕਦੀ ਚੀਜ਼ ਹੈ ਜੋ, ਉਹ ਸੋਨਾ ਨਹੀਂ ਹੁੰਦੀ। ਮੀਨ ਜੋ ਆਪਾਂ ਨੂੰ ਆਪਣੇ ਅੱਗੇ ਦਿਖਾਵੇ ਦਾ, ਆਪਣੇ ਅੱਗੇ ਜਤਾ ਰਿਹਾ ਹੈ, ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਜੋ ਆਪਣੇ ਨਾਲ ਹੈਗਾ ਇਨਸਾਨ ਕੋਈ ਵੀ ਹੈ, ਹੈ ਨਾ। ਮੈਂ ਲਾਸਟ ਦੇ ਵਿੱਚ ਇਹੀ ਕਹਾਂਗੀ, ਹਮੇਸ਼ਾ ਉਹਨਾਂ ਲੋਕਾਂ ਨਾਲ ਰਵੋ ਜੋ ਤੁਹਾਡੇ ਦੁੱਖ ਸੁੱਖ 'ਚ ਹਮੇਸ਼ਾ ਨਾਲ ਹੁੰਦੇ ਨੇ, ਦੁੱਖ 'ਚ ਵੀ ਅਤੇ ਸੁੱਖ 'ਚ ਵੀ। ਉਹਨਾਂ ਲੋਕਾਂ ਦੀ ਕਦਰ ਕਰੋ, ਉਹਨਾਂ ਲੋਕਾਂ ਨਾਲ ਰਹੋ, ਉਹਨਾਂ ਲੋਕਾਂ ਦੀ ਇੱਜ਼ਤ ਕਰੋ। ਸੋ ਨਕਲੀ ਲੋਕਾਂ ਤੋਂ ਬਚ ਕੇ ਰਹੋ, ਜੋ ਹਮੇਸ਼ਾ ਤੁਹਾਡੀ ਪਿੱਠ ਪਿੱਛੇ ਚੁਗਲੀ, ਨਿੰਦਿਆ, ਤੁਹਾਡਾ ਕਿਸੇ ਵੀ ਗੱਲ ਦਾ ਮਜ਼ਾਕ ਉਡਾ ਦਿੰਦੇ ਆ। ਸੋ ਇੱਦਾਂ ਦੇ ਲੋਕਾਂ ਤੋਂ ਹਮੇਸ਼ਾ ਬਚ ਕੇ ਰਹੋ। ਸੋ ਮੇਰੀ ਅੱਜ ਦੀ ਇਹ ਵੀਡੀਓ ਸੀਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਬਾਕੀ ਜੇ ਕੋਈ ਗਲਤੀ ਹੋ ਗਈ ਹੋਈ ਤਾਂ ਵੀਡੀਓ 'ਚ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਸ਼ੁਕਰੀਆ ਜੀ।